ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਾਈ ਗੋਭੀ ਦੀ ਬਾਰੇ ਗੱਲਬਾਤ ਕਰਾਂਗੇ, ਕਿਉਂਕਿ ਗੋਭੀ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਈ ਪਈ ਹੈ। ਗੋਭੀ ਉੱਠ ਨਹੀਂ ਰਹੀ, ਗਰੋਥ ਨਹੀਂ ਕਰ ਰਹੀ, ਗੋਭੀ ਦੇ ਬੁਰਾ ਹਾਲ ਹੀ ਹੋਇਆ ਪਿਆ। ਗੋਭੀ ਦੇ ਸਾਰੇ ਕਿਸਾਨ ਭਰਾਵਾਂ ਦੇ ਵਾਰ-ਵਾਰ ਫੋਨ ਆ ਰਹੇ ਸੀ ਤੇ ਅੱਜ ਗੋਭੀ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਗੋਭੀ ਦੇ ਵਿੱਚ ਬਾਈ ਜਿਹੜੀ ਸਭ ਤੋਂ ਵੱਧ ਸਮੱਸਿਆ ਦੇਖਣ ਨੂੰ ਮਿਲ ਰਹੀ ਆ, ਉਹ ਬਲਾਈਟ ਦੀ ਸਮੱਸਿਆ ਦੇਖਣ ਨੂੰ ਮਿਲ ਰਹੀ ਆ। ਤੇ ਇਹ ਬਾਈ ਇਹ ਫੰਗਸ ਦਾ ਰੋਗ ਉਦੋਂ ਆਉਂਦਾ ਜਦੋਂ ਜ਼ਿਆਦਾ ਸਿੱਲ ਬਣੀ ਰਹਿੰਦੀ ਆ, ਜਿਵੇਂ ਹੁਣ ਧਰਤੀ ਦੇ ਵਿੱਚ ਵੀ ਜ਼ਿਆਦਾ ਤੇ ਉੱਤੋਂ ਸਭ ਤੋਂ ਜ਼ਿਆਦਾ ਜੇ ਪੱਤਿਆਂ ਦੇ ਵਿੱਚ ਸਿੱਲ ਜ਼ਿਆਦਾ ਬਣੀ ਰਹੇ ਤਾਂ ਆਉਂਦਾ। ਤੇ ਇਹਦੇ ਵਿੱਚ ਤੁਹਾਨੂੰ ਨਿਸ਼ਾਨੀਆਂ ਦਿਖਾ ਦਿੰਦਾ। ਕਈ ਭਰਾ ਕਹਿ ਰਹੇ ਸਾਡੇ ਵੀ ਧੱਬੇ ਪਈ ਜਾਂਦੇ ਆ। ਇੱਕ ਤਾਂ ਬਾਈ ਸਭ ਤੋਂ ਜਿਹੜੀ ਇਹ ਆਹ ਸਮੱਸਿਆ, ਇਹ ਲੇਟ ਬਲਾਈਟ ਦੀ ਸਮੱਸਿਆ ਹੈਗੀ, ਇਹ ਪੱਤੇ ਦੇ ਸਾਈਡ ਤੋਂ ਸਟਾਰਟ ਹੋ। ਤੇ ਜਿਹੜੀ ਅਰਲੀ ਬਲਾਈਟ ਦੀ ਸਮੱਸਿਆ, ਉਹ ਇਸ ਤਰ੍ਹਾਂ ਧੱਬੇ ਪੈਣ ਲੱਗੇ ਨੇ, ਪੂਰੇ ਰੰਗ ਦੇ ਹੋ ਜਾਣੇ, ਪੂਰੇ ਗੋਲ ਗੋਲ, ਠੀਕ ਆ, ਵਿਚਾਲੇ। ਇਹ ਅਰਲੀ ਬਲਾਈਟ ਦੀ ਸਮੱਸਿਆ। ਤੇ ਇੱਕ ਜਿਹੜੀ ਸਮੱਸਿਆ ਜਿਵੇਂ ਆ ਸਾਈਡ ਦੇ ਉੱਤੇ ਪੱਤਿਆਂ ਦੇ ਉੱਪਰ ਜਮਾ ਹੋਇਆ ਪਿਆ, ਇਹ ਬੈਕਟੀਰੀਆ ਬਲਾਈਟ ਦੀ ਸਮੱਸਿਆ ਵੀ ਹੈਗੀ ਹੈ ਗੋਭੀਆਂ ਦੇ ਵਿੱਚ। ਬਹੁਤ ਜ਼ਿਆਦਾ ਸਮੱਸਿਆ ਇਸ ਕਰਕੇ ਆਈ ਹੈ ਗੋਭੀਆਂ ਦੇ ਵਿੱਚ, ਕਿਉਂਕਿ ਬਾਰਿਸ਼ ਬਾਹਲੀ ਜ਼ਿਆਦਾ ਹੋਈ ਗਈ ਆ। ਆਪਾਂ ਵੀ ਪਹਿਲਾਂ ਥੋੜ੍ਹੇ ਦਿਨ ਤੁਹਾਨੂੰ ਪਤਾ ਸੇਵਾ ਦੇ ਵਿੱਚ ਉਲਝੇ ਹੋਏ ਸੀ, ਤੇ ਹੁਣ ਆਪਾਂ ਅੱਜ ਗੋਭੀ ਨਾਲ ਮਿੱਟੀ ਵੀ ਲਾ ਰਹੇ ਹਾਂ। ਮਿੱਟੀ ਵੀ ਆਪਾਂ ਦੋਵੇਂ ਸਾਈਡ ਤੋਂ ਲਾ ਰਹੇ ਹਾਂ, ਤੇ ਨਾਲ ਹੁਣ ਗੋਭੀ ਨੂੰ ਥੋੜ੍ਹੀ ਥੋੜ੍ਹੀ ਸਭ ਜ਼ਰੂਰ ਆ ਵੀ ਇਹ ਜ਼ਰੂਰਤ ਆ ਗੋਭੀ ਨੂੰ ਵੀ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਕੋਈ ਨਾ ਕੋਈ ਨਿਊਟਰੈਂਟ ਲਾਜ਼ਮੀ ਦੇਣਾ। ਨਿਊਟਰੈਂਟ ਦੇ ਰੂਪ ਦੇ ਵਿੱਚ ਤੁਸੀਂ ਕੁਛ ਮਰਜ਼ੀ ਕਰ ਸਕਦੇ, ਜਿਵੇਂ ਤੁਸੀਂ ਹੁਣ ਥੋੜ੍ਹਾ ਥੋੜ੍ਹਾ ਡੀ ਏ ਪੀ ਸੁੱਟ ਕੇ ਇਹਦੇ ਨਾਲ ਲਾ ਸਕਦੇ ਹੋਗੇ, ਠੀਕ ਹੈ, ਕਿਉਂਕਿ ਉਹਨੂੰ ਹੁਣ ਤਾਕਤ ਦੀ ਇਸ ਟਾਈਮ ਲੋੜ, ਇਸ ਟਾਈਮ ਗੋਭੀ ਨੂੰ ਤਾਕਤ ਦੀ ਜ਼ਿਆਦਾ ਲੋੜ ਹੈਗੀ। ਤੇ ਤਾਕਤ ਵਾਸਤੇ ਆਪਾਂ ਇਹਦੇ ਵਾਸਤੇ ਤਾਕਤ ਵਾਸਤੇ ਆਪਾਂ ਬਹੁਤ ਕੁਛ ਕਰ ਸਕਦੇ ਹੈਗੇ। ਤਾਕਤ ਦੇ ਰੂਪ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਆਪਾਂ ਇਹਨੂੰ ਥੱਲੇ ਤਾਂ ਜੋ ਕੁਛ ਦੇਣਾ ਦੇਣਾ ਹੀ ਆ, ਨਾਲ ਤੁਸੀਂ Fungicide ਵੀ ਸੁੱਟ ਕੇ ਇਹਦੇ ਲਾ ਸਕਦੇ ਹੋ, ਜਿਵੇਂ ਤੁਸੀਂ ਡੀ ਏ ਪੀ ਸੁੱਟ ਰਹੇ ਹੋ, ਚਾਹੇ ਤੁਸੀਂ ਬਾਰਾਂ, ਮੈਂ ਤੁਹਾਨੂੰ ਇਹ ਗੱਲ ਕਹੂੰਗਾ ਵੀ ਤੁਸੀਂ ਬਾਰਾਂ ਬੱਤੀ ਸੋਲਾਂ ਦਾ ਇਸਤੇਮਾਲ ਕਰੋ, ਕਿਉਂਕਿ ਬਾਰਾਂ ਬੱਤੀ ਸੋਲਾਂ ਦੇ ਨਾਲ ਆਪਾਂ ਨੂੰ ਜਿਹੜੀ ਆ ਪੋਟਾਸ਼ ਦੇ ਰੂਪ ਦੇ ਵਿੱਚ ਆਪਣੇ ਕੋਲ ਪੋਟਾਸ਼ ਮਿਲ ਜਾਂਦੀ ਹੈ। ਕਿਉਂਕਿ ਜੇ ਆਪਾਂ ਗੱਲ ਕਰੀਏ ਫਾਸਫੋਰਸ ਆਪਾਂ ਨੂੰ ਇਹ 'ਚ ਘੱਟ ਮਿਲਦਾ, ਤਾਂ ਫਾਸਫੋਰਸ ਪਹਿਲੀ ਧਰਤੀ ਦੇ ਵਿੱਚ ਆਪਣੇ ਹੈਗਾ ਗਾ, ਕਿਉਂਕਿ ਆਪਾਂ ਡੀ ਏ ਪੀ ਵਾਹਣਾਂ ਦੇ ਵਿੱਚ ਵਰਤਦੇ ਰਹਿੰਦੇ ਹੈਗੇ ਜ਼ਿਆਦਾ, ਅਤੇ ਫਾਸਫੋਰਸ ਆਪਣੇ ਵਾਹਣ ਦੇ ਵਿੱਚ ਪਹਿਲਾਂ ਹੀ ਪਿਆ ਗਾ। ਤਾਂ ਤੁਸੀਂ ਬਾਰਾਂ ਬੱਤੀ ਦਾ ਇਸਤੇਮਾਲ ਕਰ ਸਕਦੇ ਹੋ, ਬਾਰਾਂ ਬੱਤੀ ਦਾ ਇਸਤੇਮਾਲ ਲਾਜ਼ਮੀ ਕਰੋ, ਉਹ ਇਹਦੇ ਨਾਲ ਜ਼ਰੂਰ ਲਾਓ। ਬਾਰਾਂ ਬੱਤੀ ਸੋਲਾਂ ਦੇ ਵਿੱਚ ਗੁੱਡ ਕੇ ਲਾਓ। ਅਤੇ ਜਿੱਦੇ ਆਪਾਂ ਪਾਣੀ ਲਾਉਣਾ ਅਤੇ ਤੁਸੀਂ Fungicide ਜ਼ਿਆਦਾ ਤੁਸੀਂ, ਮੈਂ ਤੁਹਾਨੂੰ ਇਹ ਕਹੂੰਗਾ ਵੀ ਕਿਸੇ ਜਿਵੇਂ ਤੁਸੀਂ ਡੀ ਬਾਰਾਂ ਬੱਤੀ ਸੋਲਾਂ ਲਾਇਆ, ਉਹਦੇ ਵਿੱਚ ਹੀ ਤੁਸੀਂ ਰਲਾ ਕੇ Fungicide ਇਹਦੇ ਨਾਲ ਲਾਤਾ ਤਾਂ ਚੰਗੀ ਗੱਲ ਆ। ਸਭ ਤੋਂ ਜ਼ਰੂਰੀ ਆ ਵੀ ਥੱਲੇ ਵੀ ਇੱਕ Fungicide ਲਾਜ਼ਮੀ ਪਾਓ, ਠੀਕ ਹੈ। ਜਿਵੇਂ ਤੁਸੀਂ ਥਾਇਓਫਨੇਟ ਥਾਇਓਫਨੇਟ ਮਿਥਾਈਲ ਨੂੰ ਵਰਤ ਸਕਦੇ ਹੋ, ਜਾਂ ਤੁਸੀਂ ਹੋਰ ਫੰਗੀਸਾਈਡਾਂ ਦੇ ਵਿੱਚ ਬੁਸਟਰ ਨੂੰ ਵਰਤ ਸਕਦੇ ਹੋ, ਕਿਉਂਕਿ ਜੜ ਦਾ ਫੰਗਸ ਵੀ ਗੋਭੀ ਨੂੰ ਜਕੜੀ ਬੈਠਾ, ਜੜ ਦੇ ਵਿੱਚੋਂ ਵੀ ਗੋਭੀ ਬਹੁਤ ਕਮਜ਼ੋਰ ਹੋ ਰਹੀ ਹੈ। ਉੱਪਰੋਂ ਤਾਂ ਗੋਭੀ ਕਮਜ਼ੋਰ ਹੋਈ ਹੋਈ ਹੈ ਅਤੇ ਜੜ ਦੇ ਵਿੱਚੋਂ ਬਹੁਤ ਜ਼ਿਆਦਾ ਕਮਜ਼ੋਰ ਪੈ ਚੁੱਕੀ ਹੈ। ਜੜ ਦੇ ਵਾਸਤੇ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਇਹਨਾਂ ਫੰਗੀ ਜ਼ਰੂਰ ਵਰਤੋ। ਹੁਣ ਇਲੀਅਟ ਵਰਤਣ ਦਾ ਟਾਈਮ ਨਹੀਂ, ਜਿਹੜਾ ਇਲੀਅਟ Fungicide ਆ ਜੇ ਤੁਸੀਂ ਵਰਤਣਾ ਤੁਹਾਡੀ ਮਰਜ਼ੀ ਹੈ, ਪਰ ਮੈਂ ਤੁਹਾਨੂੰ ਬੁਸਟਨ ਤੇ ਥਾਇਓਫਨੇਟ ਮਿਥਾਈਲ ਦਾ ਹੀ ਕਹੂੰਗਾ ਵੀ ਤੁਸੀਂ ਇਹਨਾਂ ਦੋਵਾਂ ਨੂੰ ਵਰਤੋ, ਕਿਉਂਕਿ ਜੜ ਦੇ ਉੱਤੇ ਦੋਵੇਂ Fungicide ਵਧੀਆ ਚੰਗੇ ਕੰਮ ਕਰਦੇ ਹੈਗੇ। ਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਉੱਪਰਲੇ ਫੰਗੀਸਾਈਡਾਂ ਦੀ। ਉੱਪਰਲੇ ਫੰਗੀਸਾਈਡਾਂ ਦੇ ਰੂਪ ਦੇ ਵਿੱਚ ਆਪਾਂ ਇਹਨੂੰ ਹੁਣ ਕੀ ਦੇ ਸਕਦੇ ਹਾਂ, ਵੀ ਕੀ ਤਾਕਤ ਦੇ ਸਕਦੇ ਹਾਂ ਉੱਪਰ। ਉੱਪਰ ਸਭ ਤੋਂ ਜ਼ਰੂਰੀ ਹੈ, ਜੇ ਜੇ ਗੋਭੀ ਤੁਹਾਡੀ ਬਿਲਕੁਲ ਗਰੋਥ ਛੱਡ ਚੁੱਕੀ ਆ ਤਾਂ ਤੁਸੀਂ ਇੱਕ ਚੰਗਾ ਨਿਊਟ੍ਰੀਐਂਟ ਦੇ ਇਹਦੇ ਉੱਤੇ ਲਾਜ਼ਮੀ ਕਰ ਦਿਓ। ਜਿਵੇਂ ਕਿ ਹੁਣ ਆਪਾਂ ਨਿਊਟ੍ਰੀਐਂਟ ਦੇ ਰੂਪ ਦੇ ਵਿੱਚ ਫਾਈਵ ਜੀ ਕਰ ਸਕਦੇ ਹਾਂ ਇਹਦੇ ਉੱਤੇ ਜੇ ਤੁਸੀਂ ਗਰੋਥ ਕਰਾ ਰਹੇ ਹੋ ਤਾਂ, ਜਾਂ ਆਪਾਂ ਬਾਇਓਵੀਟਾ ਕਰ ਸਕਦੇ ਹਾਂ, ਉਹ ਵੀ ਬਹੁਤ ਚੰਗਾ ਕੰਮ ਕਰਦਾ ਗਾ। ਤੇ ਜਾਂ ਤੁਸੀਂ ਜਿਵੇਂ ਹੁਣ ਆਪਾਂ ਹੋਰ ਵੀ ਜਿੰਨੇ ਵੀ ਨਿਊਟ੍ਰੀਐਂਟ ਬਾਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਂਦੇ, ਤੁਸੀਂ ਉਹ ਕਰ ਸਕਦੇ ਹੋ। ਪਰ ਜੇ ਮੈਂ ਤੁਹਾਨੂੰ ਕਹੂੰਗਾ ਸਟੇਜ ਬਾਈ ਸਟੇਜ ਆਪਾਂ ਨੂੰ ਦੇਖਣ ਦੀ ਲੋੜ ਜ਼ਰੂਰ ਪਊਗੀ। ਜਿਵੇਂ ਹੁਣ ਕਿ ਆਪਣੀ ਛੋਟੀ ਸਟੇਜ ਆ ਤਾਂ ਤੁਸੀਂ ਉਨੀ ਉਨੀ ਦਵਾਈ ਲਾਜ਼ਮੀ ਕਰੋ ਤੇ ਨਾਲ ਉਹਦੇ ਤੁਸੀਂ ਜਿੰਕ ਪਾ ਸਕਦੇ ਹੋ। ਜਿੰਕ ਆਪਾਂ ਚਲੇਟਡ ਪਾਉਣਾ ਉਹਦੇ ਨਾਲ, ਤੁਸੀਂ ਉਹ ਲਾਜ਼ਮੀ ਕਰ ਦਿਓ। ਤੇ ਜੇ ਆਪਾਂ ਜੇ ਸਟੇਜ ਤੁਹਾਡੀ ਆਹ ਸਟੇਜ ਅੱਜ, ਤਾਂ ਤੁਸੀਂ ਤੇਰਾਂ ਜ਼ੀਰੋ ਪੰਤਾਲੀ ਦੀ ਦਵਾਈ ਦੇ ਨਾਲ ਵੀ ਜਿੰਕ ਵਰਤ ਸਕਦੇ ਹੋ। ਪਰ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ, ਜੇ ਤੁਸੀਂ ਚਲੇਟਡ ਜਿੰਕ ਇੱਥੇ ਆਹ ਸਟੇਜ ਦੇ ਉੱਤੇ ਨਾ ਵਰਤੋ। ਇਹ ਸਟੇਜ ਦੇ ਉੱਤੇ ਮੈਂ ਤੁਹਾਨੂੰ ਜੇ ਜਿੰਕ ਦੀ ਕਹੂੰਗਾ ਤਾਂ ਤੁਸੀਂ ਜਿੰਕ ਆਕਸਾਈਡ ਨੂੰ ਵਰਤੋ, ਠੀਕ ਹੈ। ਉਨਤਾਲੀ ਪੁਆਇੰਟ ਪੰਜ ਵਾਲੀ ਜਿਹੜੀ ਜਿੰਕ ਆਉਂਦੀ ਤੁਸੀਂ ਉਹਨੂੰ ਵਰਤੋ, ਉਹ ਬਹੁਤ ਚੰਗਾ ਕੰਮ ਕਰਦੀ ਆ, ਉਹਨੇ ਇਹਦੀ ਗਰੋਥ ਨੂੰ ਚੱਕ ਲੈਣਾ। ਗਰੋਥ ਕਰਾਉਣ ਤੋਂ ਪਹਿਲਾਂ ਆਪਾਂ Fungicide ਲਾਜ਼ਮੀ ਵਰਤ ਲਓ, ਕਿਉਂਕਿ ਇਹਨੂੰ ਪਹਿਲਾਂ ਆਪਾਂ ਫੰਗਸ ਦੇ ਰੋਗਾਂ ਤੋਂ ਦੂਰ ਕਰ ਲਈਏ। ਹੁਣ ਫੰਗਸ ਦੇ ਰੋਗ ਵੈਸੇ ਵੀ ਦੂਰ ਹੋ ਜਾਣੇ, ਕਿਉਂਕਿ ਧੁੱਪਾਂ ਹੁਣ ਖਿੜਨ ਲੱਗ ਗਈਆਂ, ਧੁੱਪਾਂ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਪੈ ਗਿਆ, ਧੁੱਪਾਂ ਨਿਕਲਣ ਲੱਗ ਗਈਆਂ। ਫੰਗੀਸਾਈਡਾਂ ਦੇ ਰੂਪ ਦੇ ਵਿੱਚ ਸਭ ਤੋਂ ਜੇ ਬੈਸਟ ਫੰਗੀਸਾਈਡਾਂ ਦੀ ਆਪਾਂ ਇਹਦੇ ਉੱਤੇ ਗੱਲ ਕਰ ਲਈਏ ਤਾਂ ਤੁਸੀਂ ਜੇ ਆਪਾਂ ਹੁਣ ਜਿਵੇਂ ਬਲਾਈਟ ਦੀ ਸਮੱਸਿਆ ਜ਼ਿਆਦਾ ਆਈ ਪਈ ਆ ਤਾਂ ਤੁਸੀਂ ਕਰਜਟ ਐਮ ਅੱਠ ਨੂੰ ਕਰ ਸਕਦੇ ਹੋ, ਜਿਹੜਾ ਕਿ ਕਟੀਵਾ ਦਾ ਆਪਾਂ ਨੂੰ ਮਿਲ ਜਾਂਦਾ, ਤੁਸੀਂ ਉਹਨੂੰ ਵਰਤ ਸਕਦੇ ਹੋ। ਬਹੁਤ ਚੰਗਾ Fungicide ਆ, ਬਹੁਤ ਚੰਗਾ ਕੰਮ ਕਰਦਾ ਹੈਗਾ। ਜੇ ਆਪਾਂ ਦੂਜੇ Fungicide ਦੀ ਗੱਲ ਕਰ ਲਈਏ, ਤੁਸੀਂ ਐਕਰੋਬੈਟ ਕੰਪਲੀਟ ਨੂੰ ਵਰਤ ਸਕਦੇ ਹੋ, ਉਹ ਵੀ ਬਹੁਤ ਸਿਰੇ ਦਾ ਕੰਮ ਕਰਦਾ। ਵਸ ਦਾ ਆਪਾਂ ਨੂੰ ਪੇਟੈਂਟ ਮਿਲ ਜਾਂਦਾ, ਉਹ ਤੁਸੀਂ ਲੈ ਸਕਦੇ ਹੋ, ਬਹੁਤ ਵਧੀਆ ਕੰਮ ਕਰਦਾ। ਇਹ ਆਪਣਾ ਕੋਈ ਵੀਡੀਓ ਦੇ ਵਿੱਚ ਇਹ Fungicide ਦੱਸਣ ਦਾ ਇਹ ਨਹੀਂ ਹੈ ਵੀ ਕਿਸੇ ਆਪਾਂ ਕਿਸੇ ਦੀ ਪ੍ਰਮੋਸ਼ਨ ਕਰ ਰਹੇ ਹਾਂ। ਜਿਹੜੀ ਚੀਜ਼ ਚੰਗੀ ਆ ਉਹੀ ਤੁਹਾਨੂੰ ਦੱਸਾਂਗੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਆਪਾਂ ਅਗਲੇ Fungicide ਦੀ ਗੱਲ ਕਰ ਲਈਏ ਤਾਂ ਤੁਸੀਂ ਐਮੀ ਸਟਾਰ ਟੌਪ ਨੂੰ ਵਰਤ ਸਕਦੇ ਹੋ, ਬਹੁਤ ਚੰਗੇ ਤੇ ਬਹੁਤ ਸਿਰੇ ਦੇ ਰਿਜ਼ਲਟ ਦਿੰਦਾ ਹੈ। ਤੇ ਜੇ ਆਪਾਂ ਗੱਲ ਕਰੀਏ ਹੁਣ ਆਪਾਂ ਇਹਦੇ ਉੱਤੇ ਕਿਹੜੇ ਮਾਰੇ, ਆਪਾਂ ਨਟੀਬੋ ਇਸ ਟਾਈਮ ਇਹ 'ਤੇ ਕੀਤਾ ਸੀ, ਨਟੀਬੋ ਨੂੰ ਤੁਸੀਂ ਵਰਤ ਸਕਦੇ ਹੋ, ਬਹੁਤ ਚੰਗਾ ਕੰਮ ਕਰਦਾ ਬਲਾਈਟ ਦੇ ਉੱਤੇ। ਜਾਂ ਤੁਸੀਂ ਕਸਟੋਡੀਅਨ ਨੂੰ ਵਰਤ ਦਿਓ। ਇਹ ਨਹੀਂ ਹੈਗਾ ਵੀ ਜਿਹੜੇ ਝੋਨੇ ਤੇ Fungicide ਹੁੰਦੇ ਆ ਉਹ ਇਹਦੇ ਉੱਤੇ ਨਹੀਂ ਹੁੰਦੇ। ਇਹ Fungicide ਫੰਗਸ ਜਿਹਨੇ ਜਿਹੜੇ Fungicide ਆ ਉਹਨਾਂ ਨੇ ਫੰਗਸ ਦਾ ਕੰਮ, ਫੰਗਸ ਨੂੰ ਵੀ ਰੋਕਣਾ, ਤੁਸੀਂ ਕਿਸੇ ਮਰਜ਼ੀ ਫਸਲ ਤੇ ਕ੍ਰੌਪ ਤੇ ਕਰ ਸਕਦੇ ਹੋ। ਇਹ ਨਹੀਂ ਹੁੰਦਾ ਵੀ ਆਪਾਂ ਉਹਨਾਂ ਨੂੰ ਇਕੱਲੇ ਝੋਨੇ ਵਾਸਤੇ ਹੀ ਬਣੇ ਨੇ, ਝੋਨੇ ਵਾਸਤੇ ਨਹੀਂ ਬਣੇ, ਸਬਜ਼ੀਆਂ ਵਾਸਤੇ ਹੀ ਬਣੇ ਨੇ ਵੈਸੇ Fungicide ਉਹ, ਪਰ ਝੋਨਿਆਂ ਦੇ ਉੱਤੇ ਆਪਾਂ ਉਹਨਾਂ ਨੂੰ ਰੈਕਮੈਂਡ ਕਰਕੇ ਕੰਪਨੀ ਨੇ ਕਰਨ ਲਾਤੇ ਆ। ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਜੇ ਤੁਹਾਡੇ ਬਿਮਾਰੀ ਜ਼ਿਆਦਾ ਹੈ, ਵੀ ਵੱਧ ਚੁੱਕੀ ਹੈ ਬਿਮਾਰੀ, ਜ਼ਿਆਦਾ ਵੱਧਦੀ ਹੁੰਦੀ ਆ, ਤਾਂ ਤੁਸੀਂ ਕਾਪਰ ਬੇਸ Fungicide ਦਾ ਇਸਤੇਮਾਲ ਕਰੋ ਲਾਜ਼ਮੀ। ਕਾਪਰ ਬੇਸ Fungicide ਆਪਾਂ ਨੂੰ ਬਥੇਰੇ ਮਿਲ ਜਾਂਦੇ ਆ, ਜਿਵੇਂ ਸਿੰਜੈਂਟਾ ਦਾ ਗਰਿੱਲ 'ਚ ਮਿਲ ਜਾਂਦਾ, ਠੀਕ ਹੈ, ਉਹਨੂੰ ਤੁਸੀਂ ਕਰ ਸਕਦੇ ਹੋ। ਉਹਦੇ ਵਿੱਚ ਕਾਪਰ ਹੈ ਅਤੇ ਨਾਲ ਉਹਦੇ ਵਿੱਚ ਤੁਹਾਨੂੰ ਬੈਕਟੀਰੀਆ ਵਾਲਾ ਵੀ ਮਿਲ ਜੂਗਾ, ਕਿਉਂਕਿ ਤੁਹਾਨੂੰ ਬੈਕਟੀਰੀਆ ਸਾਈਡ ਅਲੱਗ ਤੋਂ ਪਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਬੈਕਟੀਰੀਆ ਆਪਾਂ ਲਾਜ਼ਮੀ ਬੈਕਟੀਰੀਆ ਸਾਈਡ ਆਪਾਂ ਲਾਜ਼ਮੀ ਪਾਉਣਾ। ਤੁਸੀਂ ਸਟੈਪਰੋਸਾਈਕਲਿਨ ਦੀਆਂ ਪੁੜੀਆਂ ਆਉਂਦੀਆਂ ਨੇ ਜਿਹੜੀਆਂ ਸਟੈਪਰੋ ਦੀਆਂ, ਤੁਸੀਂ ਉਹਨੂੰ ਪਾ ਸਕਦੇ ਹੋ, ਉਹ ਬਹੁਤ ਵਧੀਆ ਕੰਮ ਕਰਦੀਆਂ ਨੇ ਇਹਦੇ ਉੱਤੇ। ਜਾਂ ਫਿਰ ਆਈ ਪੀ ਐਲ ਦਾ ਬੈਕਟੀ ਵਾਈਪ ਆਉਂਦਾ, ਤੁਸੀਂ ਉਹਨੂੰ ਵਰਤ ਸਕਦੇ ਹੋ, ਉਹ ਵੀ ਇਹਦੇ ਉੱਤੇ ਬਹੁਤ ਚੰਗਾ ਕੰਮ ਕਰਦਾ। ਉਹ ਉਹ ਵੀ ਅਸੀਂ ਵਰਤ ਕੇ ਦੇਖਿਆ, ਬਹੁਤ ਚੰਗੇ ਉਹਦੇ ਰਿਜ਼ਲਟ ਨੇ, ਬਹੁਤ ਵਧੀਆ ਰਿਜ਼ਲਟ ਦਿੰਦਾ, ਤੁਸੀਂ ਉਹਨੂੰ ਵਰਤ ਸਕਦੇ ਹੋ।
ਤੇ ਜਾਂ ਫਿਰ ਤੁਸੀਂ ਜੇ ਤੁਸੀਂ ਕਾਪਰ ਬੇਸ ਹੋਰ ਕੋਈ ਵੀ Fungicide ਆ, ਤੁਸੀਂ ਉਹਨੂੰ ਵਰਤ ਸਕਦੇ ਹੋ। ਪਰ ਕਾਪਰ ਬੇਸ Fungicide ਦੀ ਇੱਕ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਭਰਾਵੋ, ਵੀ ਕਾਪਰ ਬੇਸ ਜਿੰਨੇ ਵੀ Fungicide ਨੇ ਉਹਨਾਂ ਦੀ ਡੋਜ਼ ਦਾ ਜ਼ਰੂਰ ਖਿਆਲ ਰੱਖਣਾ ਪੈਂਦਾ, ਉਹਨਾਂ ਦੀ ਡੋਜ਼ ਹਿਸਾਬ ਸਿਰ ਪਾਇਆ ਕਰੋ, ਕਿਉਂਕਿ ਜੇ ਡੋਜ਼ ਜ਼ਿਆਦਾ ਜ਼ਿਆਦਾ ਉਲਟ ਸੁਲਟ ਪੈ ਗਈ ਤਾਂ ਉਹਦੇ ਨੁਕਸਾਨ ਵੀ ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਕਾਪਰ ਬੇਸ Fungicide ਦਾ ਉਦੋਂ ਆਪਾਂ ਕਰਨਾ ਜੇ ਤੁਹਾਡੀ ਗੋਭੀ ਜੰਮੀ ਜਾਂਦੀ ਹੈ, ਨਹੀਂ ਤੁਹਾਡੇ ਇਹ ਦੂਜੇ Fungicide ਕੰਮ ਵਧੀਆ ਕਰ ਦੇਣਗੇ। ਪਰ ਹੁਣ ਮੈਂ ਕਹਿਣਾ ਵੀ ਤੁਹਾਨੂੰ ਕਾਪਰ ਬੇਸ Fungicide ਉੱਥੇ ਵਰਤਿਓ ਜਿੱਥੇ ਤੁਹਾਨੂੰ ਲੱਗਦਾ ਵੀ ਗੋਭੀ ਵਾਹਣ ਦੇ ਵਿੱਚੋਂ ਜਾਂਦੀ ਹੈ। ਪਰ ਵੈਸੇ ਹੁਣ ਦੂਜੇ ਆ ਜਿਹੜੇ ਤੁਹਾਨੂੰ Fungicide ਤੇ ਜਿਵੇਂ ਮਿਸਟਾ ਟੋਪ ਨਟੀਪੋ ਹੋ ਗਿਆ ਜਾਂ ਐਕਰੋਬੈਟ ਕੰਪਲੀਟ ਹੋ ਗਿਆ, ਇਹ ਤੁਹਾਡਾ ਕੰਮ ਵਧੀਆ ਕਰ ਦੇਣਗੇ ਤੇ ਗੋਭੀ ਚੱਲ ਪਊਗੀ। ਗੋਭੀ ਨੇ ਸਭ ਤੋਂ ਵੱਧ ਜ਼ਰੂਰੀ ਚੱਲਣ ਦਾ ਹੁਣ ਕਿਹੜੀ ਚੀਜ਼ ਨਾਲ ਚੱਲਣੀ ਆ? ਗੋਭੀ ਦੇ ਵਿੱਚ ਸਭ ਤੋਂ ਜਿਹੜਾ ਹੁਣ ਜ਼ਰੂਰੀ ਕੰਮ ਹੈ, ਮਿੱਟੀ ਲਾਓ, ਠੀਕ ਹੈ। ਮਿੱਟੀ ਇਹਨੇ ਜਿਹੜਾ ਉੱਠਣਾ, ਅਸਲ ਉੱਠਣਾ ਇਹਨੇ ਵਾਹਣ ਦੇ ਵਿੱਚੋਂ, ਉਹ ਇਹਨੇ ਪਾਣੀ ਨਾਲ ਹੀ ਉੱਠਣਾ। ਇਹ ਨਾ ਸੋਚ ਲਿਓ ਸਾਡਾ ਵਾਹਣ ਗਿੱਲਾ ਪਿਆ ਗਾ, ਗਿੱਲੇ ਨਾਲ ਕੋਈ ਮਤਲਬ ਨਹੀਂ ਹੈਗਾ ਗੋਭੀ ਦਾ, ਵਾਹਣ ਗਿੱਲੇ ਨਾਲ ਮਤਲਬ ਨਹੀਂ। ਤੁਸੀਂ ਇਹਦੇ ਵਿੱਚ ਪਾਣੀ ਲਾਓਗੇ, ਕਿਉਂਕਿ ਮੀਂਹ ਨੇ ਬਾਰਿਸ਼ ਨੇ ਇਹਨੂੰ ਬਹੁਤ ਜ਼ਿਆਦਾ ਕੁੱਟਤਾ ਗਾ ਵਾਹਣ ਨੂੰ, ਜਿਹੜੇ ਕੁੱਟੇ ਕਾਰਨ ਇਹ ਹੁਣ ਉੱਠ ਨਹੀਂ ਰਹੀ। ਜਿੰਨਾ ਚਿਰ ਤੁਸੀਂ ਇਹਨੂੰ ਪਾਣੀ ਨਹੀਂ ਦਿੰਦੇ ਮਿੱਟੀ ਲਾ ਕੇ, ਓਨਾ ਚਿਰ ਗੋਭੀ ਨੇ ਤੁਸੀਂ ਇਹਦੇ ਚਾਹੇ ਲੱਖ ਨਿਊਟਰੈਂਟ ਕਰ ਦਿਓ, ਪਰ ਓਨਾ ਚਿਰ ਇਹਨੇ ਨਹੀਂ ਉੱਠਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, Fungicide ਵੀ ਜ਼ਰੂਰ ਕਰੋ ਤੇ ਨਿਊਟਰੈਂਟ ਥੱਲੇ ਲਾਜ਼ਮੀ ਦੇ ਦਿਓ ਉਹਨੂੰ, ਕਿਉਂਕਿ ਹੁਣ ਇਹਨੂੰ ਤਾਕਤ ਦੀ ਲੋੜ ਹੈ ਇਸ ਟਾਈਮ, ਕਿਉਂਕਿ ਗੋਭੀ ਦਾ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ। ਪੱਤਿਆਂ ਨੂੰ ਤੁਸੀਂ ਦੇਖ ਲਓ, ਕੱਲੇ ਕੱਲੇ ਪੱਤਿਆਂ ਨੂੰ ਜੇ ਆਪਾਂ ਦੇਖ ਲਈਏ ਫੰਗਸ ਦੇਖੋ, ਫੰਗਸ ਸਾਰੇ ਪੱਤਿਆਂ ਨੂੰ ਹੈਗਾ ਗਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹ Fungicide ਵੀ ਆਪਣੇ Fungicide, ਕਿਉਂਕਿ ਫੰਗਸ ਰੁਕ ਚੁੱਕਿਆ। ਆਹ ਤੁਸੀਂ ਦੇਖ ਲਓ, ਜਿਹੜਾ ਆਪਣੀ ਗੋਭੀ ਹੁਣ ਇਸ ਟਾਈਮ ਨਵਾਂ ਪੱਤਾ ਕੱਢ ਰਹੀ ਹੈਗੀ, ਉਹ ਆਪਣੇ ਗੋਭੀ ਬਹੁਤ ਸਹੀ ਪੱਤੇ ਕੱਢ ਰਹੀ ਆ। ਇਹਦਾ ਮਤਲਬ ਫੰਗਸ ਕੰਟਰੋਲ ਹੋ ਚੁੱਕਿਆ ਹੈਗਾ, ਕਿਉਂਕਿ ਜੇ ਜਿਹੜੇ ਆਏ ਪੱਤਿਆਂ ਨੂੰ ਨਾ ਕੱਲਿਆਂ ਨੂੰ ਦੇਖੀ ਜਾਵੇ ਸਾਡੇ ਫੰਗਸ ਹੈਗਾ, ਜੇ ਇੱਥੇ ਰੁਕ ਚੁੱਕਿਆ, ਦੇਖੋ ਇਦੋਂ ਗਾਹਾਂ ਪੱਤੇ ਦੇ ਵਿੱਚ ਵਧਿਆ ਨਹੀਂ ਹੈਗਾ ਫੰਗੀ ਫੰਗਸ, ਕਿਉਂਕਿ ਆਪਾਂ ਦੋ Fungicide ਲਗਾਤਾਰ ਕਰਤੇ ਸੀ, ਇੱਕ ਨਟੀਵੋ ਕਰਤਾ ਸੀ ਤੇ ਇੱਕ ਕਸਟੋਰੀਆ ਕਰਤਾ ਸੀ ਆਪਾਂ, ਉਹਦੇ ਕਰਕੇ ਇਹਦੀ ਉੱਥੇ ਰੋਕਥਾਮ ਹੋ ਗਈ ਸੀ। ਮੀਂਹ ਪੈਂਦਿਆਂ ਦੇ ਵਿੱਚ ਹੀ Fungicide ਮਾਰੇ ਨੇ ਆਪਾਂ। ਬਾਕੀ ਬਾਈ ਚਾਂਸ ਜੇ ਕੱਲ੍ਹ ਨੂੰ ਮੀਂਹ ਪੈਂਦਾ ਤਾਂ ਤੁਸੀਂ ਸਟਿੱਕਰ ਲਾਜ਼ਮੀ ਵਰਤ ਲੈਣਾ ਨਾਲ, ਕਿਉਂਕਿ ਸਟਿੱਕਰ ਉਹਦੀ ਨਾਲ ਨਾਲ ਚੇਪ ਦਿੰਦਾ ਇਹਦੇ ਨਾਲ, ਸਟਿੱਕਰ ਲਾਜ਼ਮੀ ਵਰਤ ਲਿਆ ਕਰੋ ਕਿਸੇ ਵੀ। ਬਾਕੀ ਗੋਭੀ ਦੀ ਫਸਲ 'ਤੇ ਜ਼ਰੂਰ ਵਰਤਿਆ ਕਰੋ, ਕਿਉਂਕਿ ਗੋਭੀ ਦੀ ਫਸਲ ਦੇ ਜਿਹੜੇ ਪੱਤੇ ਹੁੰਦੇ ਆ ਉਹ ਤਿਲਕਵੇਂ ਹੁੰਦੇ ਆ ਤੇ ਇਹਦੇ ਦਵਾਈ ਥੱਲੇ ਡਿੱਗ ਪੈਂਦੀ ਆ, ਤਾਂ ਕਰਕੇ ਤੁਸੀਂ ਸਟਿੱਕਰ ਲਾਜ਼ਮੀ ਵਰਤੋ। ਇਹਨਾਂ ਚੀਜ਼ਾਂ ਨੂੰ ਤੁਸੀਂ ਵਰਤ ਕੇ ਤੁਸੀਂ ਵਰਤ ਕੇ ਦੇਖੋ, ਤੁਹਾਡੀ ਗੋਭੀ ਦਿਨ ਰਾਤ ਤੁਸੀਂ ਐਂ ਦੇਖੋ ਫਰਕ ਕਰ ਜੂਗੀ ਤੇ ਗੋਭੀ ਚੱਲ ਪੂਗੀ। ਪਰ ਪਾਣੀ ਜ਼ਰੂਰ ਲਾਉਣਾ, ਇਹ ਮੇਰੀ ਜ਼ਰੂਰੀ ਬੇਨਤੀ ਆ, ਕਿਉਂਕਿ ਪਾਣੀ ਤੋਂ ਬਿਨਾਂ ਇਹਨੇ ਨਹੀਂ ਤੁਰਨਾ। ਜੇ ਤੁਹਾਡਾ ਵਾਹਣ ਭਾਵੇਂ ਲੱਖ ਗਿੱਲਾ, ਅਸੀਂ ਵੀ ਇਹਦੇ ਵਿੱਚ ਸਾਰੇ ਦੇ ਵਿੱਚ ਮਿੱਟੀ ਲਾ ਕੇ ਬਸ ਉਸ ਤੋਂ ਬਾਅਦ ਪਾਣੀ ਲਾਉਣ ਦੀ ਕਰਦੇ ਹਾਂ ਤਿਆਰੀ, ਪਾਣੀ ਲਾਉਣੇ ਗੋਭੀ ਨੂੰ, ਕਿਉਂਕਿ ਗੋਭੀ ਹੁਣ ਇਸ ਟਾਈਮ ਇਹਨੇ ਗਰੋਥ ਦਾ ਹੁਣ ਟਾਈਮ ਆ ਇਹਦਾ। ਅੱਜ ਆਪਣੀ ਗੋਭੀ ਇਹ ਜਿਹੜੀ ਹੈਗੀ ਲਗਭਗ ਡੂਢ ਮਹੀਨੇ ਦੀ ਡੂਢ ਮਹੀਨੇ ਦੀ ਹੋਣ ਵਾਲੀ ਹੈ। ਇਹ ਮੈਨੂੰ ਲੱਗਦਾ ਇੱਕ ਮਹੀਨਾ ਦਸ ਦਸ ਗਿਆਰਾਂ ਦਿਨਾਂ ਦੀ ਅੱਜ ਆਪਣੀ ਗੋਭੀ ਹੋ ਗਈ ਹੈਗੀ, ਤੇ ਲਗਭਗ ਸੱਠ ਕੁ ਦਿਨਾਂ 'ਚ ਗੋਭੀ ਨੇ ਚੱਲ ਹੀ ਪੈਣਾ ਹੁੰਦਾ। ਤੇ ਹੁਣ ਵੈਸੇ ਆਪਣੀ ਗੋਭੀ ਦੀ ਗਰੋਥ ਚੰਗੀ ਹੈ, ਪਰ ਆਪਾਂ ਇਦੋਂ ਵੀ ਚੰਗੀ ਇਹਦੀ ਗਰੋਥ ਕਰਨੀ, ਕਿਉਂਕਿ ਜਿੰਨੀ ਗਰੋਥ ਇਹਦੀ ਚੰਗੀ ਹੋਊ ਓਨਾ ਇਹਨੇ ਫੁੱਲ ਫੁੱਲ ਵਧੀਆ ਬਣਾਉਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦਿਓ, ਕਿਉਂਕਿ ਇਹ ਤੁਹਾਡੇ ਸਾਰੇ ਕੰਮ ਦੀਆਂ ਗੱਲਾਂ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਆਪਣੇ ਕਿਸਾਨ ਭਰਾਵਾਂ ਤੱਕ ਵੀ ਕਿਸੇ ਦੇ ਕੰਮ ਆ ਸਕੇ, ਕਿਉਂਕਿ ਆਪਾਂ ਨੌਲੇਜ ਵਾਲੀ ਵੀਡੀਓ ਬਣਾਉਣੇ ਆਗੇ। ਧੰਨਵਾਦ ਸਾਰਿਆਂ ਦਾ।